ਅਸਲਾਮ ਅਲੈਕਮ ਸੱਜਣੋ, ਦੋਸਤੋ, ਭੈਣ ਤੇ ਭਰਾਵੋ, ਕੀ ਹਾਲ ਹੈ? ਠੀਕ ਜੇ ਨਾ ਤੁਸੀਂ? ਅੱਲਾ ਕਰੇ ਤੁਸੀਂ ਸਦਾ ਠੀਕ ਰਹੋ। ਮੈਂ ਅੱਜ ਤੁਹਾਡੇ ਨਾਲ ਇਹੋ ਜਿਹੀ ਗੱਲ ਕਰਨ ਲੱਗਿਆ ਜਿਹੜੀ ਗੱਲ ਕਦੀ ਕਦੀ ਪੁਰਾਣੇ ਬਾਬੇ ਤੇ ਸਿਆਣੇ ਲੋਕ ਕਰਦੇ ਹੁੰਦੇ ਸੀ। ਅੱਜ ਵੇਖੋ, ਤੁਹਾਡੀ ਵੀ ਸਿਹਤ ਤੇ ਮੇਰੀ ਵੀ ਸਿਹਤ ਕਦੀ ਚੰਗੀ ਹੁੰਦੀ ਆ, ਕਦੀ ਮਾੜੀ ਹੁੰਦੀ ਆ, ਪਰ ਸੋਚੀਏ ਤੇ ਬਹੁਤੀ ਮਾੜੀ ਹੀ ਰਹਿੰਦੀ ਹੈ। ਜਿੱਦਾਂ ਸਾਡੇ ਮੁਲਕ ਪਾਕਿਸਤਾਨ ਦੇ ਹਾਲਾਤ ਮਾੜੇ ਹੀ ਰਹਿੰਦੇ ਆ। ਇਹ ਤਾਂ ਆਪਾਂ ਗੱਲ ਕਦੀ ਫੇਰ ਕਰਾਂਗੇ। ਅੱਜ ਤੇ ਆਪਾਂ ਗੱਲ ਕਰਦੇ ਆਂ ਦੋ ਸ਼ੈਵਾਂ ਦੀ, ਜਿਹਦਾ ਮੈਂ ਤੁਹਾਡੇ ਨਾਲ ਤਾਰਫ ਕਰਾਉਣਾ। ਇੱਕ ਨੂੰ ਕਹਿੰਦੇ ਨੇ ਗੁੜ ਤੇ ਇੱਕ ਨੂੰ ਕਹਿੰਦੇ ਨੇ ਸ਼ੱਕਰ। ਨਾਂ ਤੁਸੀਂ ਸੁਣਿਆ ਹੋਣਾ, ਕਦੀ ਖਾਧੀ ਵੀ ਹੋਏਗੀ, ਕਦੀ ਵੇਖੀ ਹੋਏਗਾ, ਸੁਣਿਆ ਹੋਏਗਾ। ਪਰ ਗੱਲ ਇਹ ਹੈਗੀ ਹੈ, ਅੱਜ ਮੈਂ ਇਹਦਾ ਤਾਰਫ ਤੁਹਾਡੇ ਨਾਲ ਕਿਉਂ ਖਸੂਸੀ ਤੌਰ ਤੇ ਕਰਾਉਣ ਲੱਗਾ, ਤੁਹਾਨੂੰ ਮੈਂ ਚੇਤਾ ਕਿਉਂ ਕਰਾਉਣ ਲੱਗਾ, ਇਸ ਵਜ੍ਹਾ ਤੋਂ ਕਿ ਪਾਕਿਸਤਾਨ ਦੇ ਜਿਹੜੇ ਹਾਲਾਤ ਹਰ ਮਹਿਕਮੇ ਵਾਸਤੇ ਖਰਾਬ ਆ, ਪਰ ਆਹ ਜਿਹੜੇ ਆਪਣੇ ਜ਼ਿਮੀਂਦਾਰ ਕਿਸਾਨ ਜਿਹੜੇ ਦਿਨ ਰਾਤ ਕਹੀ ਚਲਾਉਂਦੇ, ਸਾਰਾ ਸਾਲ ਮਿਹਨਤ ਕਰਦੇ, ਕੋਸ਼ਿਸ਼ ਕਰਦੇ, ਖੂਨ ਪਸੀਨਾ ਇੱਕ ਕਰਦੇ, ਆਪਣਾ ਸਾਰਾ ਕੁਛ ਡੰਗਰ ਵੀ ਲੁਟਾ ਦਿੰਦੇ, ਤੇ ਫਿਰ ਸਾਲ ਬਾਅਦ ਉਹਨਾਂ ਨੂੰ ਕੁਛ ਵੀ ਨਹੀਂ ਲੱਭਦਾ। ਇਹ ਜਿਹੜੇ ਬਲਾਵਾਂ ਮਗਰਮੱਛ, ਜਿਨ੍ਹਾਂ ਨੂੰ sugar mill ਦਾ ਮਾਫੀਆ ਕਹਿੰਦੇ ਆ, ਹਰ ਸਾਲ ਜ਼ਿਮੀਂਦਾਰ ਦੀ ਮਿਹਨਤ ਜਿਹੜੀ ਆ ਉਹਦੇ ਤੇ ਪਾਣੀ ਫੇਰ ਦਿੰਦੇ ਆ। ਤੇ ਕਿਉਂ ਨਾ ਆਪਾਂ ਇਹਨਾਂ ਜ਼ਿਮੀਂਦਾਰਾਂ ਦਾ ਸਾਥ ਦਈਏ, ਆਪਾਂ ਚੀਨੀ ਨੂੰ ਖਾਣੀ ਛੱਡ ਦਈਏ, ਚੀਨੀ ਦਾ ਆਪਾਂ ਬਾਈਕਾਟ ਕਰੀਏ ਤੇ ਆਪਾਂ ਗੁੜ ਖਾਈਏ, ਸ਼ੱਕਰ ਖਾਈਏ, ਆਪਣੀ ਸਿਹਤ ਵੀ ਚੰਗੀ ਹੋ ਜਾਵੇ, ਕਈਆਂ ਬਿਮਾਰੀਆਂ ਤੋਂ ਬਚੀਏ। ਅਰੇ ਸ਼ੂਗਰ ਵਾਲੇ ਭਰਾ ਦਿਨ ਰਾਤ ਗੋਲੀਆਂ ਖਾਂਦੇ ਆ ਤੇ ਆਪਣਾ ਢਿੱਡ ਪੜਵਾਉਂਦੇ ਆ, ਰੋਜ਼ ਕੋਈ ਸੁਬਹ, ਕੋਈ ਦੁਪਹਿਰ, ਕੋਈ ਸ਼ਾਮ ਨੂੰ ਇਨਸੂਲਿਨ ਜੀ ਲਾਉਂਦੇ ਆ। ਇਹ ਤੋਂ ਵੀ ਜਨਾਬ ਇਹ ਹਟ ਸਕਦੇ ਆ। ਡਾਕਟਰ ਕਹਿੰਦੇ ਆ, ਹਕੀਮ ਕਹਿੰਦੇ ਆ, ਸਿਆਣੇ ਕਹਿੰਦੇ, ਇਹ ਜਿਹੜਾ ਚਿੱਟੇ ਜਿਹੇ ਰੰਗ ਦੀ ਖੰਡ ਵਾ, ਚੀਨੀ ਆ, ਇਹ ਤੇ ਜ਼ਹਿਰ ਆ ਤੇ ਸ਼ੂਗਰ ਵਾਲਿਆਂ ਵਾਸਤੇ ਤੇ ਬਹੁਤ ਜ਼ਹਿਰ ਆ। ਤੇ ਤੁਸੀਂ ਰਲ ਮਿਲ ਕੇ, ਆਪਾਂ ਰਲ ਮਿਲ ਕੇ ਇਹ ਕੰਮ ਕਰੀਏ ਤੇ ਜ਼ਿਮੀਂਦਾਰਾਂ ਨੂੰ ਵੀ ਵਿਚਾਰਿਆਂ ਨੂੰ ਖਾਣ ਨੂੰ ਟੁੱਕ ਲੱਭ ਜਾਵੇ। ਆਪਾਂ ਉਹਨਾਂ ਕੋਲ ਕਿਉਂ ਨਾ ਮੁੱਲ ਖੰਡ ਦੀ ਬਜਾਈਏ ਆਪਾਂ ਗੁੜ ਖਾਈਏ, ਆਪਾਂ ਉਹਨਾਂ ਕੋਲ ਸ਼ੱਕਰ ਖਾਈਏ, ਖਰੀਦੀਏ, ਉਹ ਵੀ ਸੁਖੀ ਹੋ ਜਾਣ ਤੇ ਆਪਾਂ ਵੀ ਸੁਖੀ ਹੋ ਜਾਈਏ।
ਤੇ ਸ਼ੂਗਰ ਮਾਫੀਆ ਜਿਹੜੀਆਂ ਹਰ ਸਾਲ ਆਪਣੀਆਂ ਮਿੱਲਾਂ ਵਧਾਈ ਜਾਂਦੇ ਆ ਸਿਆਸਤਦਾਨ, ਇਹ ਵੀ ਕੋਈ ਆਨੇ ਵਾਲੀ ਥਾਂ ਤੇ ਆ ਜਾਣ। ਜੇ ਆਪਾਂ ਚੀਨੀ ਦਾ ਬਾਈਕਾਟ ਕਰੀਏ, ਗੁੜ ਖਾਈਏ, ਸ਼ੱਕਰ ਖਾਈਏ, ਨਾਲੇ ਆਪਣੀ ਸਿਹਤ ਚੰਗੀ ਤੇ ਨਾਲੇ ਜਿਹੜੇ ਜ਼ਿਮੀਂਦਾਰ ਭਰਾ ਆਪਣੇ ਦੁਆਵਾਂ ਦੇਣਗੇ ਆਪਾਂ ਨੂੰ। ਤੇ ਮੇਰੀ ਗੱਲ ਤੁਹਾਨੂੰ ਸਮਝ ਲੱਗਦੀ ਪਈ ਕਿ ਨਹੀਂ ਲੱਗਦੀ ਪਈ? ਗੁੜ ਦੇ ਇੰਨੇ ਫਾਇਦੇ, ਪੁਰਾਣੇ ਬਾਬੇ, ਪੁਰਾਣੇ ਵੱਡੇ ਵੱਡੇ ਹਕੀਮ, ਸੰਨਿਆਸੀ, ਸਿਆਣੇ ਲੋਕ ਕਹਿੰਦੇ ਸੀ, ਜਿਹੜਾ ਬੰਦਾ ਗੁੜ ਖਾਂਦਾ ਕਦੀ ਬੁੱਢਾ ਨਹੀਂ ਹੁੰਦਾ ਤੇ ਕਈ ਬਿਮਾਰੀਆਂ ਤੋਂ ਬਚਦਾ। ਇਸੇ ਤਰ੍ਹਾਂ ਸ਼ੱਕਰ, ਇਹ ਦੋਵੇਂ ਬੜੀਆਂ ਚੰਗੀਆਂ ਸ਼ੈਵਾਂ। ਤੇ ਨਾਲੇ ਕਦੇ ਚਾਹ ਗੁੜ ਵਾਲੀ ਤੁਸੀਂ ਹੋਟਲਾਂ ਹਾਟਲਾਂ ਤੇ ਜਾ ਕੇ ਪੀਂਦੇ ਜੇ ਉੱਥੇ, ਹੈਂ, 40-40, 50-50 ਰੁਪਈਏ ਦਾ ਕੱਪ, ਤੇ ਗੁੜ ਆਪਣੇ ਘਰ ਲੈ ਕੇ ਆਓ, ਆਪ ਵੀ ਉਹਦੀ ਚਾਹ ਪੀਓ, ਉਹਨੂੰ ਖਾਓ ਤੇ ਆਪਣੇ ਜਿਹੜੇ ਬੱਚਿਆਂ ਨੂੰ, ਭੈਣ ਭਰਾਵਾਂ ਨੂੰ ਵੀ ਇਸਤੇਮਾਲ ਕਰੋ। ਰੱਬ ਦੇ ਹੁਕਮ ਦੇ ਨਾਲ ਚੰਗਾ ਫਾਇਦਾ ਹੋਏਗਾ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ, ਜੇ ਤੁਹਾਨੂੰ ਮੇਰੀਆਂ ਗੱਲਾਂ ਪਸੰਦ ਆਉਣ ਤੇ ਆਪਣੇ ਯਾਰਾਂ ਬੇਲੀਆਂ ਨਾਲ, ਸੱਜਣਾਂ ਨਾਲ, ਭੈਣ ਭਰਾਵਾਂ ਦੇ ਨਾਲ ਇਹਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਬਾਕੀ ਲੋਕਾਂ ਨੂੰ ਵੀ ਫਾਇਦਾ ਹੋਵੇ। ਤੇ ਆਪਾਂ ਹੁਣ ਫਿਰ ਇੱਕ ਰਲ ਕੇ ਨਾਅਰਾ ਲਾਈਏ, ਚੀਨੀ ਦਾ ਕਰੀਏ ਬਾਈਕਾਟ, ਚੀਨੀ ਦਾ ਕਰੀਏ ਬਾਈਕਾਟ ਤੇ ਗੁੜ। ਆਪਾਂ ਚੀਨੀ ਦਾ ਕਰੀਏ ਬਾਈਕਾਟ, ਗੁੜ ਤੇ ਸ਼ੱਕਰ ਖਾਈਏ ਦਿਨ ਰਾਤ।